ਬਹੁਤ ਹੀ ਸਤਿਕਾਰਯੋਗ ਕਿਸਾਨ ਸਾਥੀਓ, ਤੁਹਾਡਾ ਸਾਡੇ ਇਸ YouTube channel ਦੇ ਉੱਤੇ ਸਵਾਗਤ ਹੈ। ਮੈਂ ਡਾਕਟਰ ਅਮਰੀਕ ਸਿੰਘ, ਮੁੱਖ ਖੇਤੀਬਾੜੀ ਅਫਸਰ ਫਰੀਦਕੋਟ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਤਕਨੀਕੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ, ਤਾਂ ਜੋ ਤੁਸੀਂ ਉਹ ਜਾਣਕਾਰੀ ਆਪਣੀ ਖੇਤੀ ਵਿੱਚ ਲਾਗੂ ਕਰਕੇ ਆਪਣੇ ਖੇਤੀ ਲਾਗਤ ਖਰਚੇ ਘਟਾ ਸਕੋ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕੋ। ਅੱਜ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਤੇਲ ਵਾਲੀਆਂ ਫਸਲਾਂ ਦੇ ਵਿੱਚ ਬਿਮਾਰੀਆਂ ਤੇ ਉਹਦੀ ਰੋਕਥਾਮ ਕਿਵੇਂ ਕਰੀਏ। ਸੋ ਕਿਸਾਨ ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਤਕਰੀਬਨ 50,000 ਹੈਕਟੇਅਰ ਰਕਬੇ ਦੇ ਵਿੱਚ ਤੇਲ ਵਾਲੀਆਂ ਫਸਲਾਂ ਹਾੜ੍ਹੀ ਸੀਜ਼ਨ ਦੌਰਾਨ ਖਾਸ ਕਰਕੇ ਗੋਭੀ ਸਰੋਂ, ਰਾਇਆ ਬੀਜੀਆਂ ਜਾਂਦੀਆਂ ਨੇ। ਇਹਦੇ ਵਿੱਚ ਕਨੋਲਾ ਸਰੋਂ ਵੀ ਆ ਜਾਂਦੀ ਹੈ। ਸੋ ਇਹ ਜਿਹੜੀਆਂ ਤੇਲ ਵਾਲੀ ਫਸਲਾਂ ਨੇ, ਖਾਸ ਕਰਕੇ ਰਾਇਆ ਵਾ, ਇਹਦੇ ਵਿੱਚ ਦੋ ਕੁ ਬਿਮਾਰੀਆਂ ਜਿਹੜੀਆਂ ਨੇ ਕਾਫੀ ਪੈਦਾਵਾਰ ਘਟਾਉਣ ਦੇ ਵਿੱਚ ਸਹਾਈ ਹੁੰਦੀਆਂ ਨੇ, ਜਿਹਦੀ ਰੋਕਥਾਮ ਕਰਨੀ ਬੜੀ ਜ਼ਰੂਰੀ ਆ। ਜੇਕਰ ਅਸੀਂ ਸਮੇਂ ਸਿਰ ਇਸ ਦੀ ਰੋਕਥਾਮ ਨਾ ਕਰੀਏ ਤਾਂ ਫਲੀਆਂ ਨੇ ਉਹ ਸੁੱਕੜ ਜਾਂਦੀਆਂ ਨੇ, ਬੀਜ ਸੁੱਕੜ ਜਾਂਦੇ ਆ, ਝਾੜ ਜਿਹੜਾ ਘਟ ਜਾਂਦਾ ਵਾ, ਤੇਲ ਦੀ ਮਾਤਰਾ ਵੀ ਘਟ ਜਾਂਦੀ ਆ। ਇਹਦੇ ਵਿੱਚ ਦੋ ਜਿਹੜੀਆਂ ਮੁੱਖ ਜਿਹੜੀਆਂ ਬਿਮਾਰੀਆਂ ਨੇ, ਇੱਕ ਭੂਰੇ ਧੱਬਿਆਂ ਦਾ ਰੋਗ, ਜਿਹਨੂੰ ਆਪਾਂ ਝੁਲਸ ਰੋਗ ਕਹਿ ਦਿੰਦੇ ਆ, ਤੇ ਚਿੱਟੀ ਕੁੰਗੀ। ਇਹ ਦੋ ਬਿਮਾਰੀਆਂ ਜਿਹੜੀਆਂ ਨੇ ਇਸ ਫਸਲ ਦੇ ਉੱਤੇ ਮੁੱਖ ਤੌਰ ਤੇ ਆਉਂਦੀਆਂ ਨੇ, ਜਿਹੜੀਆਂ ਕਿ ਜਿਹੜੀ ਰਾਇਆ ਵਾ, ਇਹਦਾ ਖਾਸ ਕਰਕੇ ਰਾਇਆ ਦਾ ਜਿਹੜਾ ਝਾੜ ਘਟਾਉਣ ਦੇ ਵਿੱਚ ਸਹਾਈ ਹੁੰਦੀ ਹੈ। ਭੂਰੇ ਧੱਬਿਆਂ ਦਾ ਰੋਗ ਦੋਵਾਂ ਫਸਲਾਂ, ਦੋਵਾਂ ਕਿਸਮਾਂ ਤੇ ਆ ਜਾਂਦਾ ਵਾ। ਗੋਭੀ ਸਰੋਂ ਤੇ ਵੀ ਆ ਜਾਂਦਾ ਵਾ, ਐਜ਼ ਵੈਲ ਐਜ਼ ਕਨੋਲਾ ਤੇ ਵੀ ਆ ਜਾਂਦਾ ਵਾ, ਤੇ ਜਿਹੜੀ ਆ ਸਰੋਂ ਤੇ ਜਿਹੜੀ ਰਾਇਆ ਜਿਹੜੀ ਉਹ ਤੇ ਵੀ ਆ ਜਾਂਦਾ ਵਾ। ਪਰ ਜਿਹੜੀ ਚਿੱਟੀ ਕੁੰਗੀ ਆ, ਚਿੱਟੀ ਕੁੰਗੀ ਜਿਹੜੀ ਆ ਉਹ ਜ਼ਿਆਦਾ ਕਰਕੇ ਜਿਹੜੀ ਆ ਉਹ ਦੇਸੀ ਸਰੋਂ ਜਿਹੜੀ, ਜਿਹਨੂੰ ਆਪਾਂ ਰਾਇਆ ਕਹਿ ਦਿੰਦੇ ਆ, ਉਹਦੇ ਤੇ ਆਉਂਦਾ ਵਾ। ਜੇਕਰ ਅਸੀਂ ਧੱਬਿਆਂ ਦੇ ਰੋਗ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਤੁਸੀਂ ਦੇਖਿਆ ਹੋਊਗਾ ਕਿ ਤਕਰੀਬਨ ਬਿਜਾਈ ਤੋਂ ਦਸੰਬਰ ਦੇ ਅਖੀਰਲੇ ਹਫ਼ਤੇ ਜਾਂ ਜਨਵਰੀ ਦੇ ਵਿੱਚ ਧੱਬੇ ਪੈਣੇ ਸ਼ੁਰੂ ਹੋ ਜਾਂਦੇ ਨੇ। ਕਾਲੇ ਰੰਗ ਦੇ ਧੱਬੇ ਹੁੰਦੇ ਆ। ਕੁਝ ਸਮੇਂ ਬਾਅਦ ਉਹਦੇ ਆਲੇ ਦੁਆਲੇ ਭੂਰੇ ਰੰਗ ਦੇ ਧੱਬੇ ਜਿਹੜੇ, ਰਿੰਗ ਜਿਹੜੇ ਨੇ, ਉਹ ਬਣਦੇ ਨੇ। ਕਈ ਵਾਰੀ ਤਾਂ ਉਹ ਪੱਤੇ ਜਿਹੜੇ ਨੇ ਕਾਫੀ ਝੁਲਸ ਜਾਂਦੇ ਨੇ ਤੇ ਪੱਤੇ ਜਿਹੜੇ ਡਿੱਗ ਪੈਂਦੇ ਆ। ਸੋ ਇਸ ਨਾਲ ਜਿਹੜਾ ਵਾ ਪੂਰਾ ਪੌਦਾ ਜਿਹੜਾ ਪੂਰੀ ਖੁਰਾਕ ਨਹੀਂ ਲੈ ਸਕਦਾ ਤੇ ਝਾੜ ਪੈਦਾਵਾਰ ਦੇ ਘਟਣ ਦੇ ਵਿੱਚ ਜਿਹੜਾ ਵਾ ਉਹ ਸਹਾਈ ਹੁੰਦਾ। ਦੂਜੇ ਨੰਬਰ ਤੇ ਜਿਹੜੀ ਚਿੱਟੀ ਕੁੰਗੀ ਆ, ਇਹ ਖਾਸ ਕਰਕੇ ਦੇਸੀ ਸਰੋਂ ਆ ਜਿਹੜੀ, ਜਾਂ ਜਿਹਨੂੰ ਆਪਾਂ ਰਾਇਆ ਬੋਲ ਦਿੰਦੇ ਆ, ਉਹਦੇ ਵਿੱਚ ਆਉਂਦੀ ਆ। ਇਹਦੇ ਵਿੱਚ ਜਦੋਂ ਇਹ ਜਿਹੜੀ ਚਿੱਟੀ ਕੁੰਗੀ ਆਉਂਦੀ ਆ ਤੇ ਜਿਹੜੇ ਫੁੱਲ ਨੇ ਉਹ ਇੱਕ ਚੁਰਣ ਮੁੜ ਜਿਹਾ ਬਣ ਜਾਂਦਾ ਵਾ, ਪੱਤਿਆਂ ਦੇ ਰੋਗ ਦੇ, ਪੱਤਿਆਂ ਦੇ ਵਿੱਚ ਟਾਈਪ ਜਿਹੜਾ ਵਾ ਉਹ ਮੁੜ ਜਾਂਦੇ ਨੇ, ਉਹਦੇ 'ਚ ਤਬਦੀਲ ਹੋ ਜਾਂਦੇ ਆ ਤੇ ਉਹ ਚਿੱਟੇ ਰੰਗ ਦੇ ਉਹਦਾ ਪਾਊਡਰ ਜਿਹੜਾ ਉਹ ਲੱਗਿਆ ਹੁੰਦਾ।
ਜਿਨ੍ਹਾਂ ਪੌਦਿਆਂ ਉੱਤੇ ਇਹ ਜਿਹੜੀ ਹਮਲਾ ਕਰਦੀ ਆ ਜਾਂ ਜਿਨ੍ਹਾਂ ਪੌਦਿਆਂ ਤੇ ਜਿਹੜੇ ਅਫੈਕਟਡ ਹੁੰਦੇ ਆ, ਉਹਨਾਂ ਦੇ ਵਿੱਚ ਫਿਰ ਜਿਹੜੀਆਂ ਤੁਹਾਡੀਆਂ ਫਲੀਆਂ ਨਹੀਂ ਬਣਦੀਆਂ, ਨਾ ਬੀ ਬਣਦਾ। ਸੋ ਉਹਦੇ ਨਾਲ ਪੈਦਾਵਾਰ ਘਟਣ ਦੇ ਜਿਹੜੇ ਚਾਂਸ ਜਿਹੜੇ ਕਾਫੀ ਹੋ ਜਾਂਦੇ ਆ। ਸੋ ਇਹਨਾਂ ਦੋਵਾਂ ਬਿਮਾਰੀਆਂ ਦੀ ਰੋਕਥਾਮ ਵਾਸਤੇ ਬਿਜਾਈ ਤੋਂ ਕੋਈ 70 ਤੋਂ 80 ਦਿਨਾਂ ਦੇ ਬਾਅਦ ਜਾਂ ਜਦੋਂ ਤੁਸੀਂ ਇਸ ਬਿਮਾਰੀ ਦੇ ਲੱਛਣ ਦੇਖਦੇ ਜੇ ਤਾਂ 250 ਗ੍ਰਾਮ ਜਿਹੜੀ ਰਿਡੋਮਿਲ ਜਿਹੜੀ ਆ ਗੋਲਡ, ਉਹਨੂੰ ਆਪਾਂ 100 ਤੋਂ ਲੈ ਕੇ 150 ਲੀਟਰ ਪਾਣੀ ਵਿੱਚ ਘੋਲ ਕੇ ਪ੍ਰਤੀ ਕਿੱਲੇ ਹਿਸਾਬ ਨਾਲ ਆਪਾਂ ਛਿੜਕਾਅ ਕਰ ਦਈਏ। ਖਾਸ ਕਰਕੇ ਬਿਜਾਈ ਤੋਂ ਤੁਰੰਤ 70 ਤੋਂ 80 ਦੇ ਦਿਨਾਂ ਦੇ ਵਿੱਚ ਵਿੱਚ ਸਪਰੇਅ ਕਰ ਦਈਏ ਤਾਂ ਸਾਡਾ ਜਿਹੜਾ ਕਾਫੀ ਜਿਹੜਾ ਬਚਾਅ ਹੋ ਜਾਂਦਾ। ਸੋ ਇਹ ਦਵਾਈ ਜਿਹੜੀ ਹੈ, ਇਹ ਦੋਵਾਂ, ਖਾਸ ਕਰਕੇ ਚਿੱਟੀ ਕੁੰਗੀ ਤੇ ਜਿਹੜੀ ਕੁਛ ਹੱਦ ਤੱਕ ਜਿਹੜੇ ਨੇ ਕਾਲੇ ਧੱਬਿਆਂ ਦੇ ਜਿਹੜੇ ਰੋਗ ਜਿਹੜਾ ਵਾ, ਝੁਲਸ ਰੋਗ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹਦੀ ਵੀ ਰੋਕਥਾਮ ਜਿਹੜੀ ਹੈ ਕਰ ਦਿੰਦੀ ਹੈ। ਸੋ ਕਿਸਾਨ ਸਾਥੀਓ, ਜੇਕਰ ਇਹਨਾਂ ਦੋਵਾਂ ਬਿਮਾਰੀਆਂ ਦੀ ਜਿਹੜੀ ਹੈ ਟਾਈਮ ਸਿਰ, ਸਮੇਂ ਸਿਰ ਜਿਹੜੀ ਹੈ ਰੋਕਥਾਮ ਕਰ ਲਈਏ ਤਾਂ ਸਾਡਾ ਜਿਹੜਾ ਵਾ ਉਹ ਜਿਹੜੀ ਪੈਦਾਵਾਰ ਜਿਹੜੀ ਆ ਉਹ ਜਿਹੜੀ ਘਟਣ ਦੇ ਚਾਂਸ ਜਿਹੜੇ ਕਾਫੀ ਘਟ ਜਾਂਦੇ ਤੇ ਸਾਡੀ ਪੈਦਾਵਾਰ ਜਿਹੜੀ ਵੱਧ ਨਿਕਲਦੀ ਆ ਤੇ ਤੇਲ ਦੀ ਮਾਤਰਾ ਵੀ ਵੱਧ ਜਾਂਦੀ ਆ। ਸੋ ਆਸ ਹੈ ਕਿ ਤੁਸੀਂ ਇਹਨਾਂ ਦੋਵਾਂ ਬਿਮਾਰੀਆਂ ਦੀ ਰੋਕਥਾਮ ਲਈ ਸਮੇਂ ਸਿਰ ਜੋ ਸਿਫਾਰਿਸ਼ ਕੀਤੀ ਗਈ ਆ, ਉਹਦੀ ਜਿਹੜੀ ਆ ਉਹ ਵਰਤੋਂ ਕਰਕੇ, ਉਹਦਾ ਛਿੜਕਾਅ ਕਰਕੇ ਇਸ ਬਿਮਾਰੀ ਦੀ ਰੋਕਥਾਮ ਕਰਾਂਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਸ ਹੈ ਕਿ ਤੁਸੀਂ ਇਹ ਜਾਣਕਾਰੀ ਜਿਹੜੀ ਆਪਣੀ ਫਸਲਾਂ ਦੇ ਉੱਤੇ ਲਾਗੂ ਕਰਕੇ ਆਪਣੀ ਖੇਤੀ ਲਾਗਤ ਘਟਾਓਗੇ ਤੇ ਆਪਣੀ ਪੈਦਾਵਾਰ ਤੇ ਵੀ ਵਾਧਾ ਕਰੋਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।